ਸਾਰਿਆਂ ਨੂੰ, so welcome to B Sadki vlogs. So ਅੱਜ ਹੈ ਸਾਵਨ ਦਾ ਪਹਿਲਾ ਸੋਮਵਾਰ ਤੇ ਅਸੀਂ ਚੱਲੇ ਹਾਂ ਮੰਦਿਰ ਮੱਥਾ ਟੇਕਣ। ਸੋ ਤੁਹਾਨੂੰ ਸਾਡੇ ਸ਼ਹਿਰ ਦਾ ਮੰਦਿਰ ਦਿਖਾਵਾਂਗੇ, ਬਹੁਤ ਹੀ ਸੋਹਣਾ ਮੰਦਿਰ। ਹਰ ਹਰ ਮੰਦਿਰ ਸੋਹਣਾ ਹੁੰਦਾ, ਬਟ ਤੁਹਾਨੂੰ ਅੱਜ ਆਪਾਂ ਦਰਸ਼ਨ ਕਰਾਵਾਂਗੇ ਭੋਲੇਨਾਥ ਜੀ ਦੇ ਮੰਦਿਰ ਦੇ।
ਹਾਂਜੀ ਗਾਇਸ, ਹੁਣ ਅਸੀਂ ਜਾ ਰਹੇ ਹਾਂ ਮੰਦਿਰ। ਕੀ ਵੀ ਜਾਣਾ? ਹਾਂ, ਜੋਤ ਵਾਸਤੇ ਚੱਕ ਲਾ। ਚੱਲ ਨਿਕਲੋ ਬਾਹਰ।
ਅੱਧੇ ਰਸਤੇ ਫੜੇ ਹੋ ਆਟੋ।
ਆਟੋ।
ਆਹ
ਪੈਸੇ ਲੈ ਲਏ ਮੱਥਾ ਟੇਕਣ ਜੋਗੇ ਪੈਸੇ?
ਮੇਰੇ ਕੋਲ ਤਾਂ ਹੈ ਨਹੀਂ ਪੈਸੇ।
ਦੁੱਧ ਵੀ ਲੈਣਾ ਹੈ, ਚੱਕ ਲੈ ਪੈਸੇ ਥੋੜੇ ਜਿਹੇ।
ਮੈਂ ਕੱਪੜੇ ਤੇ ਭਾਂਡੇ ਕਰ, ਠੀਕ ਆ?
ਠੀਕ ਆ। ਮੇਰੇ ਵਾਲੀ ਕਿੱਟ ਜੀ ਕਿੱਥੇ ਆ? ਉਹਦੇ ਵਿੱਚ ਹੋਣਗੇ।
ਆ ਪਈ ਇੱਥੇ ਭਾਂਡੇ ਹਰ ਟੋਕਰ ਕੁਰਸੀਆਂ ਥੱਲੇ।
ਹੈਗੇ।
ਚਾਲੂ ਰੱਖਿਆ ਹੋਇਆ ਕੈਮਰਾ?
ਹਾਂ ਹਾਂ, ਮੇਰੇ ਕਹਿੰਦੇ ਨੂੰ ਕਰਕੇ ਰੱਖ।
ਛੇਤੀ ਕਰੋ ਯਾਰ, ਹੱਦ ਹੈ, ਪਤਾ ਨਹੀਂ ਕਿਹੜੇ ਟਾਈਮ ਮੰਦਰ ਜਾਣਾ ਹੈ।
ਚਲ।
ਟੋਕਰੀ ਵੀ ਚੱਕੀ?
ਟੋਕਰੀ ਕੀ ਕਰਨੀ ਹੈ?
ਮੈਂ ਤਾਂ ਟੋਕਰੀ ਲੱਗ ਜਾਂਦੀ ਤੇ ਮੈਨੂੰ ਪਤਾ ਹੁੰਦਾ, ਮੈਂ ਡੋਲੂ ਦਾ ਚੱਕ ਲਿਆ।
ਅੱਛਾ, ਉਹ ਚੱਕ ਲਿਆ ਉਧਰ ਤੇ ਜਿੰਦਾ ਚੱਕ ਲਿਆ। ਮਨ ਮੇਰਾ ਮੰਦਿਰ, ਸ਼ਿਵ ਮੇਰੀ ਪੂਜਾ, ਨਹੀਂ ਕੋਈ ਦੂਜਾ। ਆ ਜਾ, ਆ ਜਾ ਫਟਾਫਟ। ਡੋਲੂ ਮੈਨੂੰ ਫੜਾ ਦੇ, ਫਿਰ ਲਾ ਦੇ ਜਿੰਦਾ। ਗੇਟ ਨੂੰ ਲੱਗ ਗਿਆ ਸਾਡਾ ਜਿੰਦਾ ਤੇ ਆਪਾਂ ਜਾਣੇ ਹੁਣ ਸ਼ਿਵ ਮੰਦਿਰ। ਲੱਗ ਨਹੀਂ ਰਿਹਾ। ਆ ਫੜ। ਗਾਇਸ, ਇਹ ਹੈ ਸਾਡਾ ਸਾਡੇ ਸ਼ਹਿਰ ਦਾ ਬਾਜ਼ਾਰ। ਅਗਰ ਤੁਸੀਂ ਬਲੌਗ ਦੇਖ ਰਹੇ ਆ, ਦੱਸਿਓ ਇਹ ਕਿੱਥੇ ਦਾ ਸ਼ਹਿਰ ਆ, ਕਿਹੜਾ ਸ਼ਹਿਰ ਆ, ਕਿਹੜਾ ਬਾਜ਼ਾਰ ਹੈ ਤੇ ਆ ਕੌਣ ਆ ਤੇ ਉਹ ਕੌਣ ਆ। ਠੰਡੀ ਠੰਡੀ ਚੱਲ ਰਹੀ ਹੈ ਹਵਾ।
ਦੁੱਧ ਆ ਗਿਆ ਜੀ ਆਪਣਾ, ਮਿਲ ਗਿਆ। ਉਹ ਦਿਖਦਾ ਜੀ ਮੇਰੇ ਭੋਲੇ ਦਾ ਮੰਦਿਰ, ਉਹ ਦਿਖਦਾ, ਉਹ ਦਿਖਦਾ ਮੇਰੇ ਭੋਲੇ ਦਾ ਮੰਦਿਰ, ਉਹ ਦਿਖਦਾ। ਲਓ ਜੀ ਸ਼ਿਵ ਭਗਤੋ, ਪਹੁੰਚ ਗਏ ਆਪਾਂ ਸ਼ਿਵ ਮੰਦਿਰ। ਜੈ ਗਣੇਸ਼, ਜੈ ਗਣੇਸ਼, ਜੈ ਗਣੇਸ਼ ਦੇਵਾ ਮਾਤਾ ਜੀ। ਓਮ ਨਮः ਸ਼ਿਵਾਯ। ਚਲੋ ਜੋਤੀ ਟੁੱਟੀ ਚਲੇ ਜਾਣਾ। ਓਮ ਨਮः ਸ਼ਿਵਾਯ। ਜੈ ਸ਼੍ਰੀ ਰਾਮ, ਜੈ ਸ਼੍ਰੀ ਜੈ ਸ਼੍ਰੀ ਜੈ ਸ਼੍ਰੀ। ਦਰਸ਼ਨ ਕਰੋ ਜੀ ਸ਼ਨੀ ਦੇਵ ਮਹਾਰਾਜ ਜੀ ਦੇ ਤੇ ਸਾਡੀ ਮਾਤਾ ਰਾਣੀ ਦੇ, ਆਪਣੀ ਮਾਤਾ ਰਾਣੀ ਦੇ, ਪਿੱਪਲ ਦੇਵਤਾ ਜੀ। ਇਹ ਹੈ ਜੀ ਖੂਬਸੂਰਤ ਸੋਹਣਾ ਜਿਹਾ ਮੰਦਿਰ ਸਾਡੇ ਸ਼ਹਿਰ ਦਾ। ਮੰਦਿਰਾਂ ਦੀਆਂ ਘੰਟੀਆਂ ਤੁਹਾਨੂੰ ਸੁਣ ਰਹੀਆਂ ਹੋਣੀਆਂ, ਕਿੰਨੀ ਪੋਜ਼ੀਟਿਵਿਟੀ ਮਿਲਦੀ ਆ ਮੰਦਿਰ ਵਿੱਚ ਆ ਕੇ।
ਜੋਤ ਜਗਾ ਦੂੰਗੀ ਮੈਂ।
ਹਾਂ ਹਾਂ ਲਗਾ ਦੇ।
ਬਸ ਬਸ, ਇਹਨੂੰ ਇਹਨੂੰ ਨਾ ਪਾਰ ਕਰੀਦਾ ਹੁੰਦਾ। ਉੱਥੇ ਵੀ, ਉਧਰ ਵੀ, ਉਧਰ ਵੀ ਚੜਾਉਣਾ ਸੀ।
ਖਾ ਕੀ ਸਕਦੇ।
ਇਹਨਾਂ ਵਰਤਾਂ 'ਚ ਨਹੀਂ ਆਪਾਂ ਕੁਛ ਵੀ ਕਰਦੇ। ਲਓ ਜੀ ਭਗਤੋ, ਮੱਥਾ ਟੇਕ ਲਿਆ, ਅਸੀਂ ਜਾ ਰਹੇ ਹਾਂ ਹੁਣ ਘਰੇ। ਮੰਦਿਰ ਦੀਆਂ ਘੰਟੀਆਂ ਪੋਜ਼ਿਟਿਵਿਟੀ, ਤੁਸੀਂ ਵੀ ਸੁਣੋ, ਹੋ ਜਾਓ ਨਿਹਾਲ। ਜੈ ਮੇਰੇ ਮਹਾਕਾਲ, ਜੈ ਮੇਰੇ ਮਹਾਕਾਲ। ਚਲੋ।
ਚੜਾ ਚੜਾ ਦੋ, ਚੜਾ ਦੋ, ਚੜਾ ਦੋ।